ਸਾਡੇ ਤੇ ਬੈਠੇ ਬੈਠੇ। ਮੇਰੀ ਬੇਨਤੀ ਹੈ ਪਲੀਜ਼, ਇੱਥੇ ਵੱਡੀ ਤਾਦਾਦ ਦੇ ਵਿੱਚ ਸਾਡੀਆਂ ਮਾਤਾਵਾਂ ਵੀ ਬੈਠੀਆਂ। ਮਾਨ ਸਾਹਿਬ, ਤੁਹਾਡੀ ਸੋਚ ਤੇ, ਮਾਨ ਸਾਹਿਬ, ਤੁਹਾਡੀ ਸੋਚ ਤੇ, ਮਾਨ ਸਾਹਿਬ, ਤੁਹਾਡੀ ਸੋਚ ਤੇ ਇਨਕਲਾਬ! ਸਾਡਾ ਹੱਕ, ਸਾਡੇ ਪੰਜਾਬ ਦੇ ਜਰਨੈਲ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਣੀਆਂ ਦਾ ਰਾਖਾ ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਸਿੱਧੀ ਜਿਹੀ ਗੱਲ ਹੈ, ਬੀਜੇਪੀ ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਜ਼ਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੇਰੇ
ਫੇਰ ਆ ਕੇ ਜਾਣ ਨਹੀਂ ਦਿੰਦੇ ਆਪਾਂ।
ਹਾਂਜੀ, ਹੱਦ ਕਰਦੇ ਆ। ਮਤਲਬ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮਾਰ ਦਿੰਦੇ, ਸਾਡੇ ਹੱਕ ਦਾ ਤਾਂ ਅਸੀਂ 91% ਹੀ ਵਰਤਿਆ ਜੇ। ਪੰਜਾਬ ਤਾਂ 70 75 ਤੋਂ ਵੱਧ ਕਦੇ ਗਏ ਹੀ ਨਹੀਂ, ਇਹ 100 ਤੋਂ ਘੱਟ ਕਦੇ ਆਏ ਹੀ ਨਹੀਂ। 105, 107, 117, 112 ਪਹਿਲਾਂ ਦੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ। ਹਜੇ 91 ਤੋਂ ਆਪਾਂ ਤਾਂ 100 ਤੇ ਜਾਵਾਂਗੇ। ਹੁਣ ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% BBMB ਚ ਅਸੀਂ ਹਾਂ। ਸਵੇਰੀ ਆ ਗਏ, ਆਪ ਖੋਲਣ, ਚੇਅਰਮੈਨ ਆ ਗਏ ਯਾਰ, ਕਮਾਲ। ਮੈਂ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ ਚ ਵੀ ਆਪਾਂ ਹੀ ਮੂਹਰੇ ਹਾਂ, ਪੰਜਾਬ ਵਾਲੇ ਹੀ ਹਾਂ। ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ ਪੰਜਾਬ ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, ਪੰਜਾਬ 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ? BBMB ਹੋਊਗੀ ਤੇ BJP ਹੋਊਗੀ। ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਅਸੀਂ ਪੁਲਿਸ ਕਿੱਥੇ ਕਿੱਥੇ ਲਾ ਦਈਏ, ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ ਹੁਣ। ਆਹ ਤੜਕੇ ਇਹਨਾਂ ਨੂੰ ਕੀ ਸੁੱਝੀ ਹੈ ਵੀ ਮੈਂ ਛੱਡਣ ਆਉਂਗਾ ਪਾਣੀ? ਐ ਕਿਵੇਂ ਛੱਡ ਲੈਣਗੇ ਪਾਣੀ ਜੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਏਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੇ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ, ਲੰਘਾ ਤੇ ਉਹ ਹਨਾ, ਲੰਘਾ ਤੇ, ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਰੋਪੜ ਵੱਲ ਮੂੰਹ ਕਰਨਗੇ। ਆਪਣੇ ਸਿਰ ਤੇ ਮੜਿਆ ਗਿਆ, ਕੋਈ ਰੌਲਾ ਨਹੀਂ ਸੀ, 1 ਤਰੀਕ ਤੱਕ ਕੋਈ ਰੌਲਾ ਨਹੀਂ ਸੀ। ਕਰਕੇ ਫੈਸਲਾ BBMB ਦੇ ਸੰਵਿਧਾਨ 'ਚ ਲਿਖਿਆ ਹੋਇਆ ਹੈ, ਨਾਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ, ਐਮਰਜੈਂਸੀ ਮੀਟਿੰਗ ਕਰਨੀ ਹੈ ਇੱਕ ਹਫ਼ਤੇ ਦਾ ਨੋਟਿਸ ਦੇਣਾ ਪਊ।
4-4 ਘੰਟਿਆਂ ਦਾ ਨੋਟਿਸ ਦੇ ਕੇ ਮੀਟਿੰਗ ਬੁਲਾ ਲੈਂਦੇ। ਮੀਟਿੰਗ ਹੀ ਇਲੀਗਲ ਹੈ। ਫਿਰ ਉਹ 'ਚ ਲਿਆ ਗਿਆ ਫੈਸਲਾ ਵੀ ਤਾਂ ਇਲੀਗਲ ਹੈ। ਅਸੀਂ ਇਹ ਦੱਸਿਆ ਹਾਈ ਕੋਰਟ, ਹਾਈ ਕੋਰਟ ਕਹਿੰਦੀ ਠੀਕ ਹੈ, ਬਿਲਕੁਲ ਸਹੀ, ਹਰਿਆਣਾ ਤੁਸੀਂ ਆਪਣਾ ਪੱਖ ਪੇਸ਼ ਕਰੋ, ਤੁਸੀਂ ਕਿਉਂ ਚਾਹੁੰਦੇ ਪਾਣੀ? ਪਹਿਲਾਂ ਤੋਂ ਮਿਲਦਾ ਰਿਹਾ 10 ਸਾਲਾਂ ਪਹਿਲਾਂ। ਜੇ ਪਹਿਲਾਂ ਮਿਲਦਾ ਰਿਹਾ, ਹੱਕ ਬਣ ਗਿਆ ਤੁਹਾਡਾ ਇਹ। ਆਦਤਾਂ ਪੁਰਾਣੀਆਂ ਪੈਂਦੀਆਂ ਨਾ ਜੀ। ਸੋ ਇਸ ਕਰਕੇ ਮੈਂ ਮਤਲਬ ਕੋਈ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨਾਲ ਕੋਈ ਧੱਕਾ ਕਰ ਰਹੇ ਹਾਂ। ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ। ਆ ਜਿਹੜੀ ਬੀਜੇਪੀ ਕਰ ਰਹੀ ਹੈ ਨਾ, ਇਹ ਕਹਿੰਦੇ ਹੁੰਦੇ ਨਾ ਆਪਦਾ ਮੇਂ ਸੇ ਅਵਸਰ ਢੂੰਡੇਂਗੇ, ਆ ਢੂੰਡ ਰਹੇ ਨੇ। ਇੱਕ ਪਾਸੇ ਦੇਸ਼ ਤੇ ਮੁਸੀਬਤ ਪਈ ਹੋਈ ਹੈ ਤੇ ਆਪ ਮੌਕੇ ਭਾਲਦੇ ਪਏ ਵੀ ਹੁਣ ਸ਼ਾਇਦ ਲੋਕ ਇੱਧਰ ਉੱਧਰ ਹੋਣਗੇ, ਧਿਆਨ ਬਲੈਕ ਆਊਟ ਹੋਇਆ ਹੋਇਆ, ਲਾਈਟਾਂ ਬੁਝਾ ਕੇ ਚਲੋ ਜੀ ਆਪਾਂ ਫੱਟੇ ਚੱਕ ਲੈਂਦੇ ਹਾਂ ਉੱਥੇ ਹੈਂ, ਨੇਰੇ ਦਾ ਫਾਇਦਾ ਹੁੰਦਾ ਨਹੀਂ, ਨੇਰੇ ਦਾ ਫਾਇਦਾ ਉਠਾ ਕੇ ਚੋਰ ਭੱਜ ਗਏ। ਉਹ ਨਹੀਂ ਫਰਜ਼ ਬਣਦਾ ਬੀਬੀਐਮਬੀ ਦੇ ਚੇਅਰਮੈਨ ਦਾ ਤੇ ਮੁੱਖ ਮੰਤਰੀ ਪੰਜਾਬ ਨੂੰ ਫੋਨ ਕਰੇ ਕਿ ਜੀ ਮੈਂ ਇੱਥੇ ਜਾ ਰਿਹਾ ਤੇ ਮੈਂ ਤੁਹਾਨੂੰ ਇਨਫੋਰਮ ਕਰਨਾ ਸੀ। ਪਹਿਲਾਂ ਮਿਲੇ, ਉਹ ਤੋਂ ਬਾਅਦ ਫਿਰ ਮੈਂ ਉਹਨੂੰ ਕਹੂੰਗਾ ਕਿ ਨਹੀਂ ਜਾਣਾ ਜਾਂ ਜਾਣਾ। ਪੁਲਿਸ ਨੂੰ ਵੀ ਨਹੀਂ ਦੱਸਿਆ, ਕੰਟਰੋਲ ਰੂਮ ਤੇ ਫੋਨ ਕਰਤਾ ਵੀ ਚੇਅਰਮੈਨ ਸਾਹਿਬ ਆ ਰਹੇ ਨੇ, ਸਿਕਿਉਰਿਟੀ ਦਾ ਪ੍ਰਬੰਧ ਕਰੋ। ਮੈਂ ਤੁਸੀਂ ਚਲੇ ਜਾਓ, ਉੱਥੇ ਹੈਗੀ ਆ ਸਾਡੀ ਸਿਕਿਉਰਿਟੀ। ਯਾਰ ਮਤਲਬ ਕਮਾਲ, ਇੰਨੀ ਧੱਕੇਸ਼ਾਹੀ ਇਹ ਤਾਂ ਨਹੀਂ, ਇਹ ਤਾਂ ਨਹੀਂ ਚੱਲੇਗਾ। ਉਸ ਦਿਨ ਵੀ ਆਏ ਸੀ ਆਪਾਂ, ਉਹ ਵੀ ਜਿਹੜਾ ਲੋਹਾਂਡ ਤੋਂ ਇਹਨਾਂ ਨੇ ਛੱਡ ਲਿਆ ਸੀ 200 ਕਿਊਸੈਕ ਬੰਦ ਕਰਤਾ ਸੀ। ਪੰਜਾਬ ਦਾ ਇਧਰੋਂ ਇਧਰੋਂ ਨਾਕਾ ਬੰਦ ਕਰਕੇ ਇਧਰ ਨੂੰ ਖੋਲਤਾ ਆਪ। ਦੱਸੋ ਯਾਰ, ਮਤਲਬ ਤੁਸੀਂ ਸਾਡੇ ਹੈ ਹੀ ਨਹੀਂ, ਫਿਰ ਜਦੋਂ ਤੁਸੀਂ ਸਾਡੇ ਹੱਕਾਂ ਸਾਡੇ ਤਾਂ ਵਿਰੋਧੀ ਚੱਲਦੇ ਹੋ, ਫਿਰ ਅਸੀਂ ਤੁਹਾਡਾ ਖਰਚਾ ਕਿਉਂ ਲਈਏ? ਹਰ 3 ਮਹੀਨਿਆਂ ਬਾਅਦ ਇਹਨਾਂ ਨੂੰ ਅਸੀਂ ਪੈਸੇ ਦਿੰਦੇ। ਮੈਂ ਕਹਿਤਾ, ਮੈਂ ਕਿਹਾ ਰੋਕੋ ਨਾ, ਮੈਂ ਕੋਈ ਪੈਸੇ ਦੇਣਾ ਸੀ, ਹਿਸਾਬ ਦਿਓ ਸਾਡਾ ਪੁਰਾਣਾ ਕਿੱਥੇ, ਸਾਡੇ ਤਾਂ ਵਕੀਲਾਂ ਤੇ ਲਵਾਈ ਜਾਂਦੇ ਸਾਡੇ ਵਿਰੋਧੀ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਇੱਥੇ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ, ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਲੋਕ, ਮਾਵਾਂ ਭੈਣਾਂ ਇੱਥੇ ਆਈਆਂ ਨੇ, ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ। ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ, ਆਪਣੇ ਹਿੱਸੇ ਦਾ ਪਾਣੀ, ਬਲਕਿ ਉਹ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ ਬੀਬੀਐਮਬੀ, ਇਸੇ ਬੀਬੀਐਮਬੀ ਦੇ ਚੇਅਰਮੈਨ ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਅਲਾਟ ਕੀਤਾ, 21 ਮਈ ਨੂੰ ਪਿਛਲੀ ਨੂੰ ਕਿ ਇੰਨਾ ਜਾਊਗਾ।
6 ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ ਹਰਿਆਣੇ ਵਾਲਿਓ ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲੇ ਆਪਣੀਆਂ ਕੱਸੀਆਂ, ਆਪਦੇ ਅਸੀਂ 10,000 ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚਿਆ, ਤੇ ਵੀ ਤੁਸੀਂ ਆਪਣਾ ਸੰਯਮ ਨਾਲ ਵਰਤੋ। ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਹਾਈ ਕੋਰਟ ਚਲੇ ਗਏ ਇਹ। ਪਹਿਲੀ ਗੱਲ ਤਾਂ ਬੀਬੀਐਮਬੀ ਦਾ ਹਾਈ ਕੋਰਟ ਜਾਣ ਦਾ ਕੀ ਬਣਦਾ ਵੀ ਹੱਕ? ਬੀਬੀਐਮਬੀ ਕਿੱਥੇ ਰਹਿ? ਬੀਬੀਐਮਬੀ 60% ਦਾ ਹਿੱਸਾ ਸਾਡਾ ਹੈ, ਹਰਿਆਣਾ ਜਾਵੇ ਮੰਨ ਲੈਂਦੇ ਹਾਂ, ਬੀਬੀਐਮਬੀ ਆਪ ਜਾ ਰਹੀ ਹੈ ਉਹ 'ਚ ਕੋਰਟ 'ਚ। ਔਰ ਹੋਰ ਦੇਖੋ, ਜਿਹੜਾ ਵਕੀਲ ਕੀਤਾ ਹੋਊਗਾ ਕੱਲ, ਉਹਦਾ 60% ਉਹਦੀ ਫੀਸ ਪੰਜਾਬ ਨੂੰ ਦੇਣੀ ਪਊ। ਪੰਜਾਬ ਆਪਦੇ ਵਿਰੁੱਧ ਵਕੀਲ ਕਰ ਰਿਹਾ ਹੈ। ਦੱਸੋ 60% ਜੇ ਉਹਨੇ ਮਤਲਬ ਲੱਖ ਲਿਆ ਤਾਂ 60,000 ਸਾਡਾ, 2 ਲੱਖ ਲਿਆ ਤਾਂ 1,20,000 ਸਾਡਾ, ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਕਹਾਂ ਤੋਂ ਜੋ ਕਹਿ ਦਿੰਦੇ ਨੇ ਚੱਕ ਕੇ ਆਰਡਰ ਕਰਦੇ ਨੇ। ਸਵੇਰੇ ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, ਪੰਜਾਬ ਦੇ ਹਿੱਸੇ ਦਾ 200 ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ। ਅਸੀਂ ਕਹਿੰਦਾ ਨਾ ਯਾਰ ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ ਅਸੀਂ ਕਿਹਾ ਯਾਰ ਆਹ ਤਾਂ ਗਲਤ ਗੱਲ ਹੈ, ਨਾ ਇਹਨਾਂ ਕੋਲ ਕੋਈ ਆਰਡਰ ਹੈ ਹਾਈ ਕੋਰਟ ਦਾ। ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕੱਲ ਕਿ ਜੋ 2 ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗ੍ਰਹਿ ਸਚਿਵ ਨਾਲ, ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਕਰ ਦਿਓ। ਉੱਥੇ ਕੋਈ ਡਿਸੀਜਨ ਹੀ ਨਹੀਂ ਪਿਆ ਜੀ। ਉੱਥੇ ਤਾਂ ਐਡਵਾਈਸ ਕੀਤਾ ਗਿਆ, ਸਲਾਹ ਦਿੱਤੀ ਗਈ ਹੈ ਕਿ ਭਾਈ ਬਹਿ ਕੇ ਨਿਬੇੜ ਲਓ ਆਪਦਾ ਆਪ, ਵੀ ਅਸੀਂ ਪਾਣੀ ਡਿਸਟ੍ਰੀਬਿਊਸ਼ਨ ਬਾਰੇ ਕੁਝ ਨਹੀਂ ਕਹਿ ਸਕਦੇ। ਹੋਰ ਕਹਿਣ ਦਾ ਕੋਈ ਮੌਕਾ ਮਿਲ ਜੇ ਹਨਾ, ਕੋਈ ਬਹਾਨਾ ਮਿਲ ਜੇ ਵੀ ਉਹ ਤਾਂ ਐਂ ਹੋ ਗਿਆ ਜੀ ਐਂ ਹੋ ਗਿਆ। ਕੋਈ ਆਪਾਂ ਇੱਥੇ ਟ੍ਰੈਫਿਕ ਜਾਂਦੀ ਹੋਈ ਨਹੀਂ, ਇੱਥੇ ਆਪਾਂ ਕੋਈ ਟ੍ਰੈਫਿਕ ਨਹੀਂ ਰੋਕੀ। ਉਸ ਦਿਨ ਵੀ ਮੈਂ ਹਰਜੋਤ ਨੂੰ ਕਹਿ ਕੇ ਗਿਆ ਜਿਸ ਦਿਨ ਟਾਈਮ ਤੇ ਆਇਆ ਸੀ ਕਿ ਲੋਕਾਂ ਨੂੰ ਨਹੀਂ ਰੋਕਣਾ, ਲੱਗੀ ਜਾਣ ਦਿਓ, ਵੀ ਜੇ ਕੋਈ ਆਊਗਾ ਨਾਕਾ ਖੋਲ੍ਹਣ ਨੂੰ ਉਹਨੂੰ ਦੇਖ ਲਾਂਗੇ ਕੀ ਕਹਿੰਦਾ ਉਹ, ਹਨਾ। ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਕਰਨ ਆਇਆ। ਜਿੰਨੀ ਵਾਰੀ ਹੋਰ ਵੀ ਆਉਣਾ ਪਿਆ ਮੈਂ ਫਿਰ ਆਊਂਗਾ, ਪਰ ਨਾਕੇ ਦੀ
ਪੰਜਾਬ ਦੇ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਮਾਨਾ ਤੇਰੀ ਸੋਚ ਤੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਡਾ ਹੱਕ।
ਤੇ ਤੁਹਾਡਾ ਜੋਸ਼ ਦੇਖ ਕੇ, ਤੁਹਾਡਾ ਪੰਜਾਬ ਪ੍ਰਤੀ ਪਿਆਰ ਜਜ਼ਬਾ ਦੇਖ ਕੇ ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਕਿ ਲਾਣੇਦਾਰ ਨੇ ਤਾਂ ਮਤਲਬ ਘਰ ਚਲਾਉਣਾ ਹੈ, ਸਭ ਨੂੰ, ਸਾਰੇ ਮੈਂਬਰਾਂ ਨੂੰ ਖੁਸ਼ ਵੀ ਕਰਨਾ ਹੈ ਤੇ ਉਹਨਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਮੁਤਾਬਕ ਉਹਨਾਂ ਦਾ ਹੱਲ ਵੀ ਕਰਨਾ। ਪਰ ਤੁਸੀਂ ਜਦੋਂ ਨਾਲ ਹੋ, ਪਰਿਵਾਰ ਇਹੋ ਜਿਹਾ ਹੋਵੇ ਤਾਂ ਲਾਣੇਦਾਰ ਨੂੰ ਕਦੇ ਜ਼ਿਆਦਾ ਮੁਸ਼ਕਿਲ ਨਹੀਂ ਹੁੰਦੀ, ਕਿਉਂਕਿ ਜਦੋਂ ਪਰਿਵਾਰ ਨੂੰ ਇਹ ਪਤਾ ਹੋਵੇ ਕਿ ਸਾਡੇ ਘਰੇ ਕੀ ਘੱਟ ਹੈ, ਤੇ ਉਹਦੀ ਡਿਮਾਂਡ ਹੀ ਨਾ ਕਰੀਏ ਤੇ ਸਾਡੇ ਘਰੇ ਕੀ ਹੈਗਾ ਉਹ ਅਸੀਂ ਵਰਤੀਏ। ਸੋ ਇਸ ਕਰਕੇ ਮੈਨੂੰ ਹਰਜੋਤ ਬੈਂਸ ਹੋਰੀ, ਵਰਿੰਦਰ ਗੋਇਲ ਜੀ ਸਾਡੇ ਮਿਨਿਸਟਰ ਸਾਹਿਬ ਤੇ ਅਸੀਂ ਸਾਰੇ ਇੱਥੇ ਹੀ ਹਾਂ ਔਰ ਤੁਹਾਡੇ ਨਾਲ ਹਾਂ। ਮੈਂ ਹੁਣ ਪ੍ਰੈਸ ਮੀਡੀਆ ਵਾਲਿਆਂ ਨੂੰ ਜਿਹੜਾ ਉਹਨਾਂ ਦੇ ਸਵਾਲਾਂ ਦੇ ਜਵਾਬ ਮੈਂ ਦੇ ਦੂੰਗਾ। ਆਰਾਮ ਨਾਲ ਆਰਾਮ ਨਾਲ ਜਾਣਾ ਔਰ ਇਨ ਟੱਚ ਰਹਿਣਾ ਸਾਡੇ ਨਾਲ। ਵੈਸੇ ਤਾਂ ਹੁਣ ਕੋਈ ਐਸੀ ਗੱਲ ਨਹੀਂ, ਅਸੀਂ ਕੋਰਟ 'ਚ ਸੁਪਰੀਮ ਕੋਰਟ ਦੀ ਵੀ ਤਿਆਰੀ ਕਰ ਰੱਖੀ ਅਸੀਂ, ਤੇ ਕਿਉਂਕਿ ਕੋਰਟ ਨੇ ਇਹ ਵੀ ਕਿਹਾ ਕੱਲ੍ਹ ਕਿ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਫੈਸਲਾ ਤਾਂ ਤੁਸੀਂ ਚੈਲੰਜ ਕਰ ਸਕਦੇ ਹੋ। ਉਹ ਵੀ ਅਸੀਂ ਤਿਆਰੀ ਦਿੱਲੀ ਕਰ ਚੁੱਕੇ ਹਾਂ, ਡਰਾਫਟ ਹੋ ਗਿਆ ਢੰਗ ਲਾਉਂਦੇ ਤੇ ਜੋ ਜੋ ਸਾਡੇ ਹਿੱਸੇ 'ਚ ਅਸੀਂ ਕਿੱਥੋਂ ਦੇ ਦਈਏ? ਜਾਂ ਤਾਂ ਹੋਵੇ ਨਾ ਵੀ ਭਰਿਆ ਪੌਂਗ ਡੈਮ 33 ਫੁੱਟ ਥੱਲੇ ਚੱਲ ਰਿਹਾ ਜੀ, ਪੌਂਗ ਡੈਮ ਇਹ 18 ਫੁੱਟ ਚੱਲ ਰਿਹਾ ਤੁਹਾਡਾ ਭਾਖੜਾ ਥੱਲੇ ਪਿਛਲੇ ਸਾਲ ਨਾਲੋਂ, ਉਹ 2 ਮੀਟਰ ਚੱਲ ਰਿਹਾ ਰਣਜੀਤ ਸਾਗਰ, 55, 50 ਤੋਂ 55 ਫੁੱਟ ਬਣ ਜਾਂਦਾ ਤਿੰਨਾਂ ਦਾ, ਅਸੀਂ ਥੱਲੇ। ਫਿਰ ਕਹਿੰਦੇ ਸਾਨੂੰ ਹੋਰ ਦਿਓ।
ਮਾਨ ਸਾਹਿਬ, ਆਹ ਗੱਲਾਂ ਦੱਸੀਆਂ ਨਹੀਂ ਕਿਸੇ ਨੇ, ਕੁਰਬਾਨੀ ਮੰਗੀ ਗਈ,
ਉਹਦਾ ਜੀ ਉਹਨਾਂ ਲੋਕਾਂ ਨੂੰ ਮੂਹਰੇ ਕਰ ਦਿੰਦੇ ਸੀਗੇ, ਬਸ ਦਿਓ ਕੁਰਬਾਨੀਆਂ ਦਾ ਟਾਈਮ ਆ ਗਿਆ ਜੀ, SYL ਕੱਢ ਲੈਂਦੇ ਸੀ।
ਕੁਰਬਾਨੀ ਮੰਗੀ ਗਈ।
SYL ਦਾ ਅਸੀਂ ਕਹਿ ਰੱਖਿਆ, SYL ਤੇ ਸਿੱਧਾ ਕਹਿਤਾ, ਤੁਸੀਂ ਵੀ ਦੱਸ ਦਿਓ ਜੇ ਕੋਈ ਪੁੱਛੇ। ਸੁਪਰੀਮ ਕੋਰਟ ਨੇ ਕਿਹਾ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਕੋਈ ਆਪਸ਼ਨ ਦੱਸੋ ਇਹਦੀ ਵੀ ਇਹਦਾ ਹੱਲ ਕੀ ਹੈ, ਹੋਰ ਕੀ ਹੋ ਸਕਦਾ। ਅਸੀਂ ਕਹੀਏ ਆਪਸ਼ਨ ਦੱਸ ਦਿੰਦੇ ਹਾਂ, SYL ਦੇ ਨਾਂ ਦੇ ਵਿੱਚ ਹੀ ਆਪਸ਼ਨ, ਇਹਨੂੰ YSL ਕਰ ਲਓ, ਯਮੁਨਾ ਤੋਂ ਸਤਲੁਜ ਕਰ ਲਓ। ਯਮੁਨਾ ਜਿਹੜੀ ਹੈ ਉਹ ਯੂਪੀ ਤੋਂ ਲੈ ਕੇ ਬਿਹਾਰ, ਬੰਗਾਲ ਤੇ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਜਦੋਂ ਉਹ 'ਚ ਪਾਣੀ ਹੜ੍ਹ ਆਉਂਦੇ। ਤੁਸੀਂ ਇੱਧਰ ਨੂੰ ਕਰ ਲਓ ਉਹਦਾ ਮੂੰਹ, ਹਰਿਆਣੇ ਨੂੰ ਸਾਰਾ ਪਾਣੀ ਦੇ ਦਿਓ, ਜਿਹੜਾ ਬਚ ਗਿਆ ਸਾਡੇ ਸਤਲੁਜ 'ਚ ਪਾ ਦਿਓ, YSL ਕਰੋ ਇਹਨੂੰ। ਇਹ ਅਸੀਂ ਉੱਥੇ ਤਰਕ ਦਿੱਤਾ, ਲੜਦੇ ਹਾਂ ਅਸੀਂ। ਅੱਛਾ ਕਹਿੰਦੇ ਜੀ ਨਹਿਰ ਬਣਾ ਦਿਓ, ਅਸੀਂ ਕਹਿੰਦੇ ਪਾਣੀ ਹੈ ਨਹੀਂ ਜਦੋਂ ਨਹਿਰ ਕਿਵੇਂ? ਨਹੀਂ ਨਹੀਂ, ਕਹਿੰਦੇ ਪਾਣੀ ਦੀ ਗੱਲ ਹੀ ਨਹੀਂ ਕਰਦੇ, ਨਹਿਰ ਬਣਾ ਦਿਓ। ਮੈਂ ਕਿਹਾ ਉਹ 'ਚ ਜੂਸ ਛੱਡੋਗੇ ਫਿਰ? ਨਹਿਰ ਕਾਹਦੇ ਵਾਸਤੇ ਬਣਦੀ ਹੈ ਜੀ? ਪਾਣੀ ਵਾਸਤੇ ਬਣਦੀ ਹੈ। ਕਿਉਂ ਬਣਾ ਦਈਏ ਪਰ ਨਹਿਰ ਵੀ ਜਦੋਂ ਪਾਣੀ ਹੈ ਨਹੀਂ ਹੈ? ਆਹ ਤਾਂ ਇਹਨਾਂ ਦੇ ਤਰਕ ਨੇ ਜੀ, ਕੋਰਟਾਂ 'ਚ ਤਰਕ ਨੇ, ਕੁਛ ਨਹੀਂ ਪਤਾ, ਬਸ ਆ ਜਾਂਦੇ ਆ ਉਹ ਤਾਂ ਤੋਂ ਜੋ ਕਹਿੰਦੇ, ਉਹ ਕਦੇ ਨਾਪ ਨੱਕੇ ਤੇ ਗਏ ਹੋਣ, ਕਦੇ ਬੂੰਦ ਪਾਣੀ ਦੀ ਤਰਸੇ ਹੋਣ, ਪਤਾ ਲੱਗੇ। ਸੋਨੇ ਦੀਆਂ ਟੂਟੀਆਂ ਵਾਲੇ ਹੈਗੇ ਨੇ, ਹੈਨਾ, ਤੇ ਬਿਸਲਰੀਆਂ ਪੀਂਦੇ ਆ, ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਹੈ, ਜਿਹੜਾ ਉਹਦਾ ਮੁੱਲ ਕੀ ਹੁੰਦਾ। ਜਿਹੜਾ ਰੇਗਿਸਤਾਨ ਦੇ ਵਿੱਚ ਪਿਆਸਾ ਰਿਹਾ ਹੋਵੇ, ਪਾਣੀ ਦਾ ਮੁੱਲ ਉਹਨੂੰ ਪਤਾ ਹੁੰਦਾ, ਉਹ ਤੋਂ ਵੱਧ ਕੋਈ ਨਹੀਂ ਜਾਣਦਾ ਪਾਣੀ ਦਾ ਇੱਕ ਇੱਕ ਤੁਪਕੇ ਦਾ ਮੁੱਲ ਕੀ ਹੁੰਦਾ। ਸੋ ਆਪਣੇ ਤੋਂ ਵੱਧ ਕੌਣ ਜਾਣਦਾ? ਸਾਡੇ ਕੋਲ ਇਕੱਲਾ ਪਾਣੀ ਤਾਂ ਹੈ ਜਿਹੜਾ ਸਾਡੀ ਲਾਈਫ ਲਾਈਨ ਦਾ, ਉਹ ਵੀ ਸਾਨੂੰ ਕਹਿੰਦੇ। ਮਤਲਬ ਤੁਸੀਂ ਹੈਰਾਨ, ਮੈਂ ਇਸ ਗੱਲ ਤੋਂ ਹੈਰਾਨ ਆ ਕਿ ਉਹ ਚਲੋ ਕਈ ਵਾਰੀ ਮੋਗੇ ਵਾਲੇ ਵੀ ਆ ਕੇ ਕਹਿ ਦਿੰਦੇ ਆ ਵੀ ਟੇਲ ਤੇ ਅਸੀਂ। ਮੈਂ ਕਿਹਾ ਮੋਗਾ ਦਾ ਵਿਚਾਲੇ ਆ, ਉਹ ਕਹਿੰਦੇ ਜਦੋਂ ਪਾਣੀ ਨਹੀਂ ਪਹੁੰਚਦਾ ਤਾਂ ਟੇਲ ਤੇ ਹੀ ਆ। ਫਿਰ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਟੇਲ ਤੇ ਹੈ। ਸਾਹਮਣਾ ਕਰ ਰਿਹਾ ਹੈ। ਜਦੋਂ ਦੇਸ਼ ਦੇ ਵਿੱਚ ਬਲੈਕਆਊਟ, ਸਾਇਰਨ ਦੇ ਮੌਕ ਡਰਿਲ ਚੱਲ ਰਹੇ ਨੇ, ਉਸ ਵੇਲੇ ਬੀਜੇਪੀ ਦੁਆਰਾ ਹੁਕਮ ਚਾੜ ਦਿੱਤੇ ਜਾਂਦੇ ਨੇ ਬੀਬੀਐਮਬੀ ਨੂੰ ਕਿ ਮੁਸੀਬਤ ਚੋਂ ਮੌਕਾ ਦੇਖੋ, ਲੋਕਾਂ ਦਾ ਧਿਆਨ ਸ਼ਾਇਦ, ਪੰਜਾਬ ਦਾ ਧਿਆਨ ਸ਼ਾਇਦ, ਪੰਜਾਬ ਪੁਲਿਸ ਦਾ ਧਿਆਨ ਸ਼ਾਇਦ ਬਾਰਡਰ ਵੱਲ ਹੋਊਗਾ। ਤਾਂ ਇਸ ਮੌਕੇ ਤੇ ਉਹਨਾਂ ਨੇ ਬੀਬੀਐਮਬੀ ਦੇ ਚੇਅਰਮੈਨ ਤੇ ਕੁਝ ਅਧਿਕਾਰੀਆਂ ਨੂੰ ਅੱਜ ਸਵੇਰੇ ਸਵੇਰੇ ਬਿਨਾਂ ਕਿਸੇ ਇਨਫੋਰਮੇਸ਼ਨ ਦੇ, ਬਿਨਾਂ ਕਿਸੇ ਪ੍ਰਾਇਰ ਕੋਈ ਪਹਿਲਾਂ ਜਾਣਕਾਰੀ ਦੇ ਲੋਹੰਡ ਜਿਹੜਾ ਡੈਮ ਜਿਹੜਾ ਬੰਨ ਹੈ ਉੱਥੇ ਜਾ ਕੇ ਮਤਲਬ ਪੰਜਾਬ ਦਾ 200 ਕਿਊਸਕ ਪਾਣੀ ਵਾਲਾ ਗੇਟ ਬੰਦ ਕਰਕੇ ਹਰਿਆਣੇ ਵਾਲਾ ਗੇਟ ਖੋਲ੍ਹਿਆ। ਜਦੋਂ ਹੀ ਮੈਨੂੰ ਪਤਾ ਲੱਗਿਆ, ਮੈਂ ਇਮੀਡੀਏਟਲੀ ਉੱਥੋਂ ਨੰਗਲ ਵਾਸਤੇ ਰਵਾਨਾ ਹੋਇਆ। ਤਾਂ ਚੇਅਰਮੈਨ ਸਾਹਿਬ ਨੂੰ ਦੱਸਿਆ ਗਿਆ ਕਿ ਤੁਹਾਡੇ ਕੋਲੇ ਕੋਈ ਆਰਡਰ ਨਹੀਂ, ਤੁਹਾਡੇ ਕੋਲੇ ਗੇਟ ਖੋਲ੍ਹਣ ਦਾ ਕੋਈ ਅਧਿਕਾਰ ਨਹੀਂ। ਤਾਂ ਉਹ ਗੇਟ ਜਿਹੜਾ ਦੁਬਾਰਾ ਬੰਦ ਕਰਕੇ ਪੰਜਾਬ ਨੂੰ ਦੁਬਾਰਾ ਰੀਸਟੋਰ ਕਰਤਾ ਉਹ ਪਾਣੀ। ਜਦੋਂ ਨੰਗਲ ਆਏ, ਇੱਥੇ ਵੀ ਉਹਨਾਂ ਨੂੰ ਪੁੱਛਿਆ ਗਿਆ ਕਿ ਕੋਈ ਆਰਡਰ ਦਿਓ। ਕੱਲ੍ਹ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ, ਉਹਦੇ ਵਿੱਚ ਉਹਨਾਂ ਨੇ ਕਿਤੇ ਨਹੀਂ ਲਿਖਿਆ ਕਿ ਪਾਣੀ ਦੇ ਦਿਓ। ਉਸ ਆਰਡਰ ਦੇ ਵਿੱਚ ਮੇਰੇ ਨਾਲ ਏਜੀ ਸਾਹਿਬ ਬੈਠੇ ਨੇ, ਉਸ ਆਰਡਰ ਦੇ ਵਿੱਚ ਇਹ ਲਿਖਿਆ ਹੈ, ਜਿਹੜਾ ਕੱਲ੍ਹ ਦਾ ਆਰਡਰ ਦਾ ਪੁਆਇੰਟ ਹੈ ਜਿਹੜਾ ਆਹ ਆਰਡਰ ਹੈ ਜੀ ਮਾਨਯੋਗ ਹਾਈ ਕੋਰਟ ਦਾ, ਇਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਕਿ 2/5/25 ਨੂੰ ਜਿਹੜੀ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਦੇ ਵਿੱਚ ਜਿਹੜੀ ਗਵਰਨਮੈਂਟ ਆਫ ਇੰਡੀਆ ਤੇ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਜਿਹੜੀ ਮੀਟਿੰਗ ਹੋਈ ਸੀ, ਇਹ ਉਹਦੇ ਮੁਤਾਬਕ ਜਿਹੜਾ ਤੁਸੀਂ ਚੱਲੋ ਦੋਨੇ ਬੈਠ ਕੇ ਗੱਲ ਕਰ ਲਓ। ਔਰ 2 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਆਰਡਰ ਨਹੀਂ ਕਿ ਪਾਣੀ ਦੇ ਦਿੱਤਾ ਜਾਵੇ। ਉਹਦੇ ਵਿੱਚ ਸਿਰਫ ਇਹ, ਮੈਂ ਤੁਹਾਨੂੰ ਕਾਪੀ ਦੇ ਦਾਂਗੇ ਅਸੀਂ ਮਾਨਯੋਗ ਹਾਈ ਕੋਰਟ ਦੇ ਫੈਸਲੇ ਦੀ। ਇਹਨਾਂ ਨੇ ਬਾਅਦ ਚ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਿਹਦੇ ਵਿੱਚ ਇਹ ਵੀ ਲਿਖਿਆ ਹੋਇਆ ਕਿ it was advised not order, ਸਲਾਹ ਦਿੱਤੀ ਜਾਂਦੀ ਹੈ ਕਿ ਇਹ 4500 ਕੇਸ ਜਿਹੜਾ ਐਕਸਟਰਾ ਵਾਟਰ ਵਾਲਾ ਭਾਖੜਾ ਡੈਮ ਹਰਿਆਣਾ ਮੰਗ ਰਿਹਾ, ਉਹਨੂੰ ਮਤਲਬ ਰਿਕੁਆਇਰਮੈਂਟ ਜਿਹੜੀ ਉਹਨਾਂ ਦੀ ਹੈਗੀ ਉਹਨੂੰ ਪੂਰਾ ਕਰਨ ਬਾਰੇ ਵਿਚਾਰ ਕੀਤਾ ਜਾਵੇ। ਉਹ ਇਸੇ ਨੂੰ ਆਰਡਰ ਮੰਨੀ ਬੈਠੇ ਨੇ। ਇਹ ਤਾਂ ਪ੍ਰੈਸ ਰਿਲੀਜ਼ ਹੈ, ਉਹਦੇ ਇਸ ਮੀਟਿੰਗ ਦੇ ਮਿੰਟਸ ਕਿੱਥੇ ਨੇ, ਆਰਡਰ ਕਿੱਥੇ ਹੈ? ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ, ਸਿਰਫ ਫੱਟਾ ਚੱਕਣ ਭੇਜਤੇ ਇੱਥੇ।
ਹਾਈ ਕੋਰਟ ਨੇ ਇਹ ਵੀ ਕਿਹਾ, ਜੇ ਤੁਹਾਨੂੰ ਪਸੰਦ ਨਹੀਂ ਹੈਗਾ, ਤੁਹਾਨੂੰ ਨਹੀਂ ਮੰਨਦੇ ਤੁਸੀਂ ਇਸ ਫੈਸਲੇ ਨੂੰ, ਤਾਂ ਤੁਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਹੋ। ਸਾਨੂੰ ਮੌਕਾ ਤਾਂ ਦਿਓ ਸੁਪਰੀਮ ਕੋਰਟ ਜਾਣ ਦਾ। ਤੁਹਾਨੂੰ ਐਸੀ ਕਿਹੜੀ 8 ਦਿਨਾਂ ਦੀ ਮਤਲਬ ਐਮਰਜੈਂਸੀ ਪੈ ਗਈ ਜਿਹੜੀ ਫਸਲ 8 ਦਿਨਾਂ 'ਚ ਹੀ ਹੁੰਦੀ ਹੈ ਔਰ ਤੁਹਾਨੂੰ ਇਮੀਡੀਏਟਲੀ 8500 ਕਿਊਸੈਕ ਚਾਹੀਦਾ, ਜਦ ਕਿ ਤੁਹਾਡਾ 4000 ਨਾਲ ਸਰੀ ਜਾਂਦਾ ਕਿੰਨੇ ਮਹੀਨੇ ਦਾ। ਸਾਰਾ ਅਪ੍ਰੈਲ 4000 ਨਾਲ ਹੀ ਕੱਢਿਆ, ਮਈ 'ਚ ਪਤਾ ਨਹੀਂ ਕੀ ਕੀ ਹੋ ਗਿਆ ਇਹਨਾਂ ਨੂੰ। ਸੋ ਮੈਂ ਹੰਬਲੀ ਰਿਕੁਐਸਟ ਕਰਦਾ, BBMB ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ। BJP ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਉਹ ਖਾਸ ਤੌਰ ਤੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ, 532 ਕਿਲੋਮੀਟਰ ਸਾਡਾ ਬਾਰਡਰ, ਅਸੀਂ ਫੋਰਸਾਂ ਕਿੱਥੇ ਲਾਈਏ, ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ? ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਡੈਮਾਂ ਤੇ ਲਾਈਏ? ਆ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ, ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਏ 'ਚ। ਬੜੀ ਮੰਦਭਾਗੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ। ਉਹ ਲੋਕ ਇਕੱਠੇ ਹੋ ਗਏ ਕਿਹੜੇ ਜੇ 21 ਮਈ ਤੋਂ ਬਾਅਦ ਅਲਾਟ ਹੋ ਜਾਊਗਾ ਨਾ ਪਾਣੀ ਉਹਨਾਂ ਨੂੰ। ਫੈਕਟ ਪਹਿਲਾਂ ਫੈਕਟ ਮੁਤਾਬਕ ਪਾਣੀ ਦੇ ਰਹੇ ਸੀ, ਬਿਕੜ ਬਿਨਾਂ ਫੈਕਟਾਂ ਤੋਂ ਦੇ ਰਹੇ। ਅਸੀਂ ਉਹਨਾਂ ਨੂੰ 6 ਚਿੱਠੀਆਂ ਲਿਖੀਆਂ, ਹਰ ਮਹੀਨੇ BBMB ਦੀ ਮੀਟਿੰਗ ਵਿੱਚ 6 ਮਹੀਨੇ ਤੋਂ ਚਿੱਠੀਆਂ ਲਿਖਦੇ ਜਾ ਰਹੇ ਹਾਂ ਕਿ ਤੁਹਾਡਾ ਪਾਣੀ ਘਟੂਗਾ ਇਸ ਵਾਰ, ਤੁਸੀਂ ਸੰਯਮ ਨਾਲ ਵਰਤੋ, ਤੁਹਾਡਾ ਤੁਸੀਂ ਮਈ ਤੱਕ ਚਲਾਉਣਾ। ਨਹੀਂ ਮੰਨੇ, ਪੁਰਾਣੀਆਂ ਆਦਤਾਂ।
ਮਾਨ ਸਾਹਿਬ, 12 ਰਹਿ ਗਏ ਜੀ।
ਮਾਨ ਸਾਹਿਬ, ਜਿਸ ਤਰੀਕੇ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਗਿਣਤੀ।
ਲੜਾਈ ਲੜ ਰਹੇ ਹੋ, ਵੱਡੀ ਲੜਾਈ ਹੈ। ਇਸ ਤੋਂ ਬਾਅਦ ਲੱਗਦਾ ਨਹੀਂ ਇੱਕ ਲੜਾਈ ਹੋਰ ਵੱਡੀ ਹੈ ਸਿੰਗਲ ਵੋਟ ਦੀ ਸਰ, ਕਿਉਂਕਿ 60% ਹਿੱਸਾ ਹੈ, ਵੋਟ ਸਿੰਗਲ ਹੈ, ਉਹ 40% ਹੈ, ਤਿੰਨ ਵੋਟਾਂ, ਉਹ ਵੋਟ ਤੇ ਵੀ ਰਾਜਨੀਤੀ ਹੁੰਦੀ ਹੈ ਸਰ, ਇਹ ਵੀ ਲੜਾਈ ਵੱਡੀ ਲੜਨ ਵਾਲੀ।
ਨਹੀਂ ਉਹੀ ਹੈ ਨਾ, ਹੁਣ ਕੀ ਕੀਤਾ ਰਾਜਸਥਾਨ ਤੇ ਹਰਿਆਣਾ ਨੇ ਵੋਟ ਪਾ ਕੇ ਕਹਿੰਦੇ 2-1 ਨਾਲ ਫੈਸਲਾ ਕਰ।
मान साहब, रवनीत बिट्टू बोल रहे हैं कि देशद्रोह का मुकदमा होना चाहिए BBMB के चेयरमैन को लॉक करने के लिए।
किसको बोल रहे हैं वो?
वो आपको बोल रहे हैं और हरजोत बैंस साहब को।
नहीं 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 नहीं, वो तो मंत्री हैं, उनको बोलो ना कि सेंटर को, कि जिन्होंने जो ऑर्डर देते हैं। बिट्टू जी को बोलो कि देशद्रोह का मुकदमा वो जहाँ वो बड़े देशभक्त बैठे हैं ना, जो हर एक को देशभक्ति का सर्टिफिकेट देते हैं, जो उनसे तो करवाओ ना। तो बिट्टू जी आप तो सेंट्रल गवर्नमेंट का हिस्सा हो, जो वहां से ऑर्डर करती है BBMB को कि आज आज उठा दो। ये मतलब हर चीज हमारे पे ही, मतलब हम पर तो ये संकट मढ़ा गया है। एक तारीख तक तो कोई मुद्दा नहीं था ये। अब उसके बाद जब इन्होंने खुद ही फैसला कर लिया कि हम इतना पानी देंगे और इतना छोड़ दें, ऐसे कैसे छोड़ देंगे?
ਰਾਜਾਂ ਦੀ ਦਖਲਅੰਦਾਜ਼ੀ ਨਾ ਹੋਵੇ ਜੀ, ਉਹਦੇ ਵਾਸਤੇ ਵੀ ਗੱਲਾਂ ਕੀਤੀਆਂ ਜਾਂਦੀਆਂ ਜੀ।
ਬਾਜਵਾ ਦਾ ਵੀ ਬਿਆਨ ਆਇਆ, ਕਹਿ ਰਿਹਾ ਕਿ ਡਰਾਮਾ ਕੀਤਾ ਜਾ ਰਿਹਾ ਜੀ, ਲੋਕਾਂ 'ਚ ਆਪਣਾ ਪੱਖ ਦੱਸਣ ਦੇ ਲਈ ਕੇਵਲ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ। ਜਿਹੜਾ ਐਫੀਡੇਵਿਟ ਦਿੱਤਾ ਸੀ ਓਨਾ ਸਟਰੋਂਗ ਨਹੀਂ ਦਿੱਤਾ ਸੀਗਾ ਜੀ ਹਾਈ ਕੋਰਟ ਦੇ ਵਿੱਚ ਜਿਹੜਾ ਪੰਜਾਬ ਸਰਕਾਰ।
ਕਿਹੜਾ ਐਫੀਡੇਵਿਟ? ਸਾਡੇ ਤਾਂ ਬਹੁਤ ਦੇਰ ਤੋਂ ਅਸੀਂ ਤਾਂ ਇਹਨਾਂ ਦੇ ਐਫੀਡੇਵਿਟ ਵੀ ਸੰਭਾਲਦੇ ਫਿਰਦੇ ਹਾਂ। ਉਹ ਤਾਂ ਨਾ ਬੋਲਣ ਘੱਟੋ ਘੱਟ, ਜਿਨ੍ਹਾਂ ਨੇ ਚਾਂਦੀ ਦੀਆਂ ਕਹੀਆਂ ਫੜਾਈਆਂ ਇਹਨਾਂ ਨੂੰ ਹੈ। ਤਾਂ ਉਹਨਾਂ ਦਾ ਕੀ ਹੈ, ਤੁਸੀਂ ਦੇਖ ਤਾਂ ਲਿਆ ਵਿਧਾਨ ਸਭਾ 'ਚ ਬਾਜਵਾ ਸਾਹਿਬ ਉਹ ਹੋਰ ਹੀ ਗੱਲਾਂ ਕਰਦੇ ਆ, ਠੀਕ ਨਹੀਂ ਹੈਗੇ ਉਹ।
ਉਹ ਤਾਂ
BBMB ਦੇ ਵਿੱਚ
ਪਰਮਾਤਮਾ ਉਹਨਾਂ ਦੀ ਸਿਹਤ
ਇਹ ਵੀ ਗੱਲ ਕਹਿੰਦੇ ਵੀ ਇੱਕ ਜਿਹੜੀ ਮੀਟਿੰਗ ਜਿਹੜੀ ਸੀ
ਜਿਵੇਂ ਪੰਜਾਬ ਕੋਟੇ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਮੇਂ 'ਚ ਘਟੀਆਂ, ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾਜੋਈ ਕਰ ਰਹੇ ਹੋ ਜੀ?
ਕਾਹਦੇ ਚ?
ਜਿਹੜੀ ਭਰਤੀ ਜਿਹੜੀ ਹੈ ਪੰਜਾਬ ਦੇ ਕੋਟੇ ਦੀ
ਭਰਤੀਆਂ ਸਰ।
BBMB ਚ?
ਘਟੀ ਹੈ ਜੀ।
ਅੱਜ ਤਾਂ BBMB ਖਤਮ ਕਰਨ ਬਾਰੇ ਸੋਚਦੇ ਆ। ਉੱਠ ਕੇ ਕਾਹਦੇ ਵਾਸਤੇ ਚਿੱਟਾ ਹਾਥੀ ਬੰਨਿਆ ਜੀ ਇਹ?
ਮੈਨੂੰ ਦੱਸੋ ਜੀ, ਹਰ ਤੀਜੇ ਮਹੀਨੇ ਇਹਨਾਂ ਨੂੰ ਪੈਸੇ ਦਿੰਦੇ, ਹਰ ਤਿਮਾਹੀ ਕਿੱਥੇ ਪੈਸੇ ਖਰਚਦੇ ਨੇ ਜੀ? ਫੱਟਾ ਖੋਲ ਦਾਂਗੇ ਜੀ, ਫੱਟਾ ਬੰਦ ਕਰ ਦਾਂਗੇ, ਦੋ ਕੰਮ ਨੇ ਇਹਨਾਂ ਕੋਲ। ਸੋ BBMB ਦਾ ਪੁਨਰਗਠਨ ਹੋਣਾ ਚਾਹੀਦਾ ਕਿ ਇਹਦਾ ਸੰਵਿਧਾਨ ਚੇਂਜ ਕਰੋ ਅੱਜ ਦਾ ਅੱਜ ਮੁਤਾਬਕ।
ਮਾਨ ਸਾਹਿਬ, ਇੱਕ ਜਿਹੜੀ ਡੈਮ ਤੁਹਾਡੀ ਸਰਕਾਰ ਦੇ ਉੱਤੇ ਲਾ ਰਹੇ ਨੇ, ਕਾਂਗਰਸ ਦੇ ਕਈ ਲੀਡਰ ਲਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ?
ਕਦੋਂ ਤੱਕ ਤੁਹਾਡੀ
ਕੀ
ਵੀ ਤੁਹਾਡੇ ਹੁੰਦੇ ਜਿਹੜੀ ਆ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ, ਤੁਸੀਂ ਆਪ ਜਿਹੜੀ ਆ ਉਹਨੂੰ ਮਨਜ਼ੂਰੀ ਦੇ।
ਉਸ ਵੇਲੇ ਸਰਕਾਰ ਕਿਹਦੀ ਸੀ ਜਦੋਂ ਡੈਮ ਸੇਫਟੀ ਐਕਟ ਆਇਆ ਸੀਗਾ?
ਉਹ ਕਹਿੰਦੇ ਉਦੋਂ ਜਦੋਂ ਦੋ, ਹਾਂਜੀ।
ਜਿਸ ਵੇਲੇ ਡੈਮ ਸੇਫਟੀ ਐਕਟ ਪਾਰਲੀਮੈਂਟ 'ਚ ਆਇਆ ਸੀ, ਸਰਕਾਰ ਕਿਹਦੀ ਸੀ?
ਹਾਂ, ਕਾਂਗਰਸ।
ਹਾਂਜੀ, ਫਿਰ ਉਦੋਂ ਕਿਉਂ ਨਹੀਂ ਬੁਲਾਇਆ ਇਹਨਾਂ ਨੇ?
ਕਾਂਗਰਸ। ਇਹ ਉਹ ਕਹਿੰਦੇ ਚੋਣ ਜਾਬਤਾ ਲੱਗ ਗਿਆ।
ਨਹੀਂ, ਉਹ ਭਗਵੰਤ ਮਾਨ ਕੱਲਾ ਸੀ ਉੱਥੇ, ਉਹ ਵਿਰੋਧ ਕਰਦਾ ਉੱਥੇ। ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ? ਸਾਰੇ ਉੱਥੇ ਸੀਗੇ। ਕਦੇ ਵਿਰੋਧ ਕਰਦੇ ਆ ਉੱਥੇ? ਕੱਲਾ ਭਗਵੰਤ ਮਾਨ ਤੇ ਪਾਈ ਜਾਓ। ਉਹ ਇਕੱਲਾ ਵੀ ਵਿਰੋਧ ਕਰੇ, ਇੱਥੇ ਆ ਕੇ ਸਰਕਾਰ 'ਚ ਵੀ ਆ ਕੇ ਇਹੀ ਕਰੇ। ਜਿਸ ਵੇਲੇ ਡੈਮ ਹੈ ਸੇਫਟੀ ਐਕਟ ਆਇਆ 2021, ਸਰਕਾਰ ਕਿਹਦੀ ਸੀ?
ਕਾਂਗਰਸ।
ਕਾਂਗਰਸ ਦੀ ਸੀ। ਕਿਰਪਾ ਕਰਕੇ ਉਹਨਾਂ ਨੂੰ ਦੱਸ ਦਿਆ ਕਰੋ।
ਉਹ ਕਹਿੰਦੇ ਚੋਣ ਜਾਬਤਾ ਲੱਗਣ ਤੋਂ ਬਾਅਦ, ਚੋਣ ਜਾਬਤਾ ਲੱਗਣ ਤੋਂ ਬਾਅਦ ਰਾਸ਼ਟਰਪਤੀ ਨੇ ਮਨਜ਼ੂਰੀ ਦਿੱਤੀ ਸੀ।
ਮਾਨ ਸਾਹਿਬ, ਤੁਸੀਂ ਪ੍ਰਾਪਰਟੀਆਂ ਦੀ ਗੱਲ ਕੀਤੀ ਹੈ ਜੀ, ਪ੍ਰਾਪਰਟੀਆਂ ਦੀ ਗੱਲ ਕੀਤੀ ਹੈ ਤੁਸੀਂ।
ਸਰ, ਇੱਕ ਲੋਕ ਹਿੱਤ ਦੀ ਗੱਲ ਹੈਗੀ ਹੈ ਕਿ ਗੁਰਦਾਸਪੁਰ ਪ੍ਰਸ਼ਾਸਨ ਨੇ ਇੱਕ ਫੈਸਲਾ ਦਿੱਤਾ ਕਿ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਲੈਕ ਆਊਟ ਹੋਏਗਾ। ਡੀਸੀ ਨੇ ਆਰਡਰ ਜਾਰੀ ਕੀਤੇ ਨੇ ਕਿ ਰਾਤ ਨੂੰ ਬੱਚੇ ਵੀ ਪੜ੍ਹਦੇ ਨੇ।
ਨਹੀਂ ਦੇਖੋ, ਇਹ ਤਾਂ ਦੇਖੋ ਆਰਮੀ ਦਾ ਸਹਿਯੋਗ ਕਰਾਂਗੇ ਅਸੀਂ, ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਾਹਾਂ ਤੋਂ ਜਿਹੜੇ ਆਰਡਰ ਆਉਣਗੇ ਉਹਨੂੰ ਤਾਂ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ, ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਹਾਂ, ਬਲੈਕ ਆਊਟ ਹੋ ਰਹੇ ਨੇ, ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ, ਕਿੱਥੇ ਡਿੱਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮੜਤਾ ਸਾਡੇ ਤੇ? ਤੁਹਾਨੂੰ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜਾਊਗਾ, ਕਰ ਲਿਓ ਉਹਨੂੰ ਕੀ ਕਰਨਾ ਹੈ। ਅਸੀਂ ਕਿਹੜਾ ਇਸ ਪਾਣੀ ਨੂੰ ਵੇਚਣਾ ਹੈ ਜੀ? ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ, ਪਰ ਅਸੀਂ ਤਾਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਹੈ, ਉਹ ਵੀ ਕਿਸਾਨਾਂ ਵਾਸਤੇ ਹੈ, ਖੇਤਾਂ 'ਚ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ, ਪੀਣ ਵਾਸਤੇ ਹੈ ਉਹ ਵੀ ਪਿੰਡਾਂ ਵਾਲਿਆਂ ਵਾਸਤੇ ਹੈ। ਸੋ ਇਹ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਬੀਜੇਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ? ਜਦੋਂ ਉਹ ਕਿਸੇ ਹੋਰ ਪਾਸਿਓਂ ਨਾ ਜਿੱਤਣ, ਚਾਹੇ ਉਹ ਵੋਟਾਂ ਵਾਲੇ ਪਾਸਿਓਂ ਹੈ, ਚਾਹੇ ਉਹ ਕਿਸੇ ਪਾਸਿਓਂ, ਜਦੋਂ ਤੋਂ ਕੋਸ਼ਿਸ਼ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਘੀ ਘੁੱਟੀ ਜਾਵੇ, ਤੇ ਇਹ ਨਹੀਂ ਹੋਣ ਦੇਵਾਂਗੇ।
ਤੁਸੀਂ ਪ੍ਰਾਪਰਟੀਆਂ ਦੇ
ਕਿਉਂਕਿ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਲੋਕ ਫਿਰ ਅਸੀਂ ਇਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ। ਲੋਕ ਆ ਗਏ, ਪਬਲਿਕ ਆ ਗਈ, ਇੱਥੇ ਕੀਰਤਪੁਰ ਸਾਹਿਬ ਆ ਗਏ ਲੋਕ, ਲੋਹੰਡ ਆ ਗਏ, ਜਦੋਂ ਜਿਉਂ ਜਿਉਂ ਪਤਾ ਲੱਗੀ ਜਾਂਦਾ ਲੋਕ ਆਈ ਜਾਂਦੇ। ਪਾਣੀ ਦੇਖੋ ਐਸੀ ਇੱਕ ਚੀਜ਼ ਹੈ, ਪੰਜਾਬੀਆਂ ਦੀ ਲਾਈਫ ਲਾਈਨ ਹੈ। ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ ਚੋਰੀਆਂ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੋਕਣਾ ਮੁਸ਼ਕਲ ਹੈ।
ਮਾਨ ਸਾਹਿਬ, ਦੇਸ਼ 'ਚ ਤਾਂ ਮਿਜ਼ਾਈਲਾਂ ਗਿਰ ਰਹੀਆਂ, ਡੈਮਾਂ ਦੀ ਸੁਰੱਖਿਆ ਕਰਨ ਦੀ ਲੋੜ ਹੈ, ਸੇਫਟੀ ਐਕਟ ਬਣਾਇਆ ਗਿਆ ਸੁਰੱਖਿਆ ਦੇ ਲਈ, ਪਰ ਹੋ ਕੀ ਰਿਹਾ?
ਉਹ ਇਹ ਬਸ ਲੜਾ ਰਹੇ ਨੇ, ਆਪ ਦਾ ਮੇਸੇ ਅਫਸਰ ਉਹ ਢੂੰਡ ਰਹੇ ਆ।
ਹੂੰ
ਮੈਂ ਇਹ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆਪ ਆ ਕੇ ਕਹਿੰਦੇ ਅਸੀਂ ਗੇਟ ਖੋਲਾਂਗੇ। ਇਹ ਸਾਡੀ BBMB ਹੈ, ਜੇ ਲੀਗਲੀ ਵੀ ਦੇਖਿਆ ਜਾਵੇ ਨਾ ਤਾਂ ਸਾਡੀ ਤਾਂ ਉੱਥੇ ਫੋਟੋ ਵੀ ਨੀ ਲਾਉਂਦੇ ਹੋਏ ਆਪਦੇ ਦਫ਼ਤਰ 'ਚ।
ਹੂੰ ਹੂੰ
ਹਰਿਆਣੇ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਹੈ ਫੋਟੋ, ਸਾਡੀ ਨਹੀਂ ਲਾਉਂਦੇ। ਸਾਡਾ ਸਮਝਦੀ ਕੁਛ ਨਹੀਂ। ਸਾਡੇ ਵਿਰੁੱਧ ਤਾਂ ਇਹ ਹਾਈ ਕੋਰਟਾਂ 'ਚ ਜਾਂਦੇ ਨੇ, ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ।
ਜਿੰਨੇ ਵਕੀਲ ਕਰ
ਪੰਜਾਬ ਦੇ ਵਿੱਚ ਸ਼ਲਾਘਾ ਹੁੰਦੀ ਹੈ, ਉੱਥੇ ਨੰਗਲ ਦੇ ਨਾਲ ਲੱਗਦੇ ਇਲਾਕੇ ਮੋਜੋਵਾਲ ਤੇ ਟਿੱਬਾ ਟੱਪਰੀਆ ਤੱਕ ਜੋ ਪਾਣੀ ਦੀ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਖੀ ਸੀ, ਉਹਦਾ ਉਹ ਕਿੱਥੇ ਤੱਕ ਪ੍ਰੋਜੈਕਟ ਚਲਾਇਆ ਜਾ ਰਿਹਾ?
ਉਹ ਮੈਂ ਇਹੀ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ। ਪਹਿਲਾਂ ਹੈੱਡ ਨੂੰ ਪਾਣੀ ਦੇ ਦਈਏ, ਟੇਲਾਂ ਤੱਕ ਵੀ ਪਹੁੰਚਾਉਣਾ, ਤੇ ਤੁਸੀਂ ਸਾਥੋਂ ਹਜੇ ਫੇਰ ਆਪ ਫੱਟੇ ਚੱਕਣ ਆ ਜਾਂਦੇ ਹੋ, ਸਵੇਰੇ ਸਵੇਰੇ ਤੁਸੀਂ ਗੇਟ ਖੋਲ੍ਹਣ ਆ ਜਾਂਦੇ ਹੋ ਚੋਰੀਓਂ ਸਾਥੋਂ। ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰੂ।
ਸਰ, ਦੂਜਾ
ਮਾਨ ਸਾਹਿਬ ਕਿੰਨੀ ਕੁ ਵਾਰੀ
ਪ੍ਰਾਪਰਟੀਆਂ ਦਾ ਹੱਲ ਹੋਊਗਾ, ਜਿਹੜੀਆਂ
ਲਾਸਟ ਕੁਐਸਚਨ, ਜਿਹੜਾ ਲੋਅਰ
ਆਉਣਗੇ ਬਾਰ-ਬਾਰ?
ਬੀਬੀਐਮਬੀ ਨੇ ਪ੍ਰਾਪਰਟੀਆਂ ਇੱਥੇ ਦੱਬੀਆਂ ਹੋਈਆਂ ਨੇ ਜੀ, ਖਾਸ ਤੌਰ ਤੇ ਨਹਿਰਾਂ ਦੇ ਇੱਧਰਲੇ ਪਾਸੇ।
ਖੱਡ ਦੇ ਵਿੱਚੋਂ ਪਾਣੀ ਅੱਜ ਛੱਡ ਦਿੱਤਾ ਗਿਆ ਹੈ ਜੀ।
ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਤਰ੍ਹਾਂ ਜੋ ਹਿਸਾਬ ਹੋਣ ਲੱਗ ਗਿਆ ਫਿਰ ਸਾਰਾ ਹੀ ਹੋਊ।
ਸਰ, ਲਾਸਟ ਕੁਐਸਚਨ ਹੈ ਜੀ।
ਸੀਐਮ ਸਾਹਿਬ, ਤੁਸੀਂ ਵਿਧਾਨ ਸਭਾ 'ਚ ਕਿਹਾ ਸੀ ਡਰਾਫਟ ਲੈ ਕੇ ਆਉਂਗੇ, ਕਦੋਂ ਤੱਕ ਸਰਕਾਰ ਤਿਆਰ ਕਰੀ ਹੈ?
ਉਹ ਤਾਂ ਪਹਿਲਾਂ ਇਹਨਾਂ ਤੋਂ ਤਾਂ ਵਿਹਲੇ ਹੋ ਜੀ ਆਹਾ, ਤੇ ਉਹ ਜਿਹੜਾ ਬਾਰਡਰ ਅਸੀਂ ਕਰ ਲਾਂਗੇ।
ਸੀਐਮ ਸਾਹਿਬ, ਲਾਸਟ ਕੁਐਸਚਨ।
ਅਸੀਂ ਏਜੀ ਸਾਹਿਬ ਨੂੰ ਦੱਸਿਆ ਹੋਇਆ ਬਣਾਵਾਂਗੇ। ਡਰਾਫਟ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦਾ, ਕਿਉਂਕਿ ਕਾਨੂੰਨ ਨੇ ਅੱਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ, ਸੋ ਉਹਦੇ 'ਚ ਕੋਈ ਕਮੀ ਨਾ ਰਹਿ ਜੇ, ਤਾਂ ਕਿ ਕੋਈ ਇਸ ਤਰ੍ਹਾਂ ਦਾ ਕਲੌਜ਼ ਨਾ ਕੋਈ ਵੀਕ ਪੁਆਇੰਟ ਨਾ ਰਹਿ ਜੇ ਕਿ ਉਹ ਕੱਲ੍ਹ ਨੂੰ ਕੋਰਟਾਂ ਕੂਟਾਂ 'ਚ ਲੈ ਜਾਣ।
ਇਹਦੇ ਮੁੱਕਾ ਮਾਰੋ, ਇਹਦੇ ਮੁੱਕਾ ਮਾਰੋ।
ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਹਾਂ, ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਹਾਂ, ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਨਹੀਂ। ਬਹੁਤ ਬਹੁਤ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ, ਅਸੀਂ ਤਾਂ ਉਹਨਾਂ ਨੂੰ ਪਾਣੀ ਦੇਣ ਪਏ ਹਾਂ। ਤੇ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ, ਕਿਉਂਕਿ ਸਾਨੂੰ 10 ਸਾਲ 15 ਸਾਲ ਪਹਿਲਾਂ ਮਿਲਦਾ ਰਿਹਾ। ਹੁਣ ਉਹ ਆਦਤ ਜਿਹੜੀ ਹੈ ਉਹ ਹੱਕ ਥੋੜ੍ਹੀ ਬਣ ਗਿਆ, ਰਾਈਟ ਥੋੜ੍ਹੀ ਬਣ ਗਿਆ ਨਾ। ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ, ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ 'ਚ ਕੋਈ ਇਸ ਤਰ੍ਹਾਂ ਦਾ ਹੋਇਆ। BBMB ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਤਿੰਨ ਤਿੰਨ ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ, ਜਿਹਦੇ ਪੰਜਾਬ ਜਾਂਦਾ ਹੀ ਨਹੀਂ। 60% ਸਾਡਾ ਹਿੱਸਾ ਹੈ। ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗਿਆ ਜੀ ਉੱਧਰ। ਅਸੀਂ 60% ਦੇ ਹਿੱਸੇਦਾਰ ਹਾਂ ਤੇ ਸਾਨੂੰ ਨਹੀਂ ਪਤਾ, ਸਾਥੋਂ ਚੋਰੀਓਂ ਲੈ ਜਾਓਗੇ ਪਾਣੀ।
ਸਰ,
ਮਾਨ ਸਾਹਿਬ,
ਫਿਰ ਚੇਅਰਮੈਨ ਕਿਹੜੇ ਇਸ਼ਾਰੇ ਦੇ ਉੱਤੇ ਚੱਲ ਰਹੇ ਨੇ?
FIR ਹੋਣੀ ਚਾਹੀਦੀ ਚੇਅਰਮੈਨ ਦੇ ਖਿਲਾਫ, ਇਸ ਇਲੀਗਲ ਜਿਹੜੀ ਕਾਰਵਾਈ ਹੈ ਉਹਦੇ ਖਿਲਾਫ ਜਿਹੜਾ FIR ਹੋਣੀ ਚਾਹੀਦੀ ਜੀ।
ਮਾਨ ਸਾਹਿਬ, ਸੁਪਰੀਮ ਕੋਰਟ ਜਾ ਰਹੇ ਹਾਂ ਜੀ, ਸੁਪਰੀਮ ਕੋਰਟ ਜਾਵਾਂਗੇ ਆਪਾਂ।
ਸੁਪਰੀਮ ਕੋਰਟ ਦੀ ਤਿਆਰੀ ਹੈ, ਅਸੀਂ ਚੈਲੰਜ ਕਰਾਂਗੇ। ਸਾਨੂੰ ਹਾਈ ਕੋਰਟ ਨੇ ਕਿਹਾ, ਰਾਈਟ ਦਿੱਤਾ ਕਿ ਤੁਸੀਂ ਜਾ ਸਕਦੇ ਹੋ।
ਲੱਗਦਾ ਕਿ FIR ਵੀ ਹੋਵੇ
ਬਾਕੀ ਤੋਂ ਤੁਸੀਂ ਕਹਿੰਦੇ ਹੋ FIR ਦੀ, ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਆਏ ਸੀ ਉਹ।
ਜੀ।
ਉਹ ਕਹਿੰਦੇ ਆ, ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ, ਹੈ ਮੈਨੂੰ ਹੈ ਉਹ ਮੈਨੂੰ ਸ਼ਾਮ ਨੂੰ ਮਿਲਣਗੇ, ਆ ਜਾਣ, ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂਜੀ ਦੱਸੋ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ, ਕਿੱਥੇ ਲਿਖਿਆ ਹੋਇਆ ਕਿ 8500 ਛੱਡ ਦਿਓ?
ਹਾਂਜੀ, ਕਹਿ ਰਹੇ।
ਹਾਈ ਕੋਰਟ ਨੇ ਲਿਖਿਆ, ਹੋਮ ਸੈਕਟਰੀ ਨੇ ਲਿਖਿਆ, ਕਿਹਨੇ ਲਿਖਿਆ ਦੱਸੋ?
ਮਾਨ ਸਾਹਿਬ,
ਮਾਨ ਸਾਹਿਬ, ਉਹ ਵੀ ਇੱਥੇ ਆਏ ਹੋਏ ਸੀ, ਤੁਸੀਂ ਵੀ ਇੱਥੇ ਆਏ ਹੋਏ ਸੀ।
ਪਾਣੀ ਦੀ ਆਪਾਂ ਕਰੀਏ।
ਨਹੀਂ, ਕੱਲ ਤਾਂ ਸਿਰਫ ਜਿਹੜੇ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ, ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ ਹੈ, ਮਮਤਾ ਬੈਨਰਜੀ ਸੀਗੇ, ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ, ਤੇ ਸਿੱਕਮ ਵਾਲੇ ਸੀਗੇ, ਗੁਜਰਾਤ ਵਾਲੇ ਸੀ, ਰਾਜਸਥਾਨ ਵਾਲੇ ਸੀ, ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ
ਠੀਕ ਹੈ ਜੀ।
ਮਾਨ ਸਾਹਿਬ, ਲਾਸਟ ਕੁਐਸਚਨ ਜਿਹੜਾ
ਮਾਨ ਸਾਹਿਬ, ਸੀਐਮ ਹਰਿਆਣਾ ਨੇ ਕਿਹਾ ਹੈ ਕਿ ਪੀਣ ਨੂੰ ਪਾਣੀ ਚਾਹੀਦਾ ਹੈ, ਦੇ ਦੇਣ।
ਲਾਸਟ ਕੋ
ਜੇ ਪੰਜਾਬ ਨੂੰ ਲੋੜ ਪਈ ਤਾਂ ਅਸੀਂ ਆਪਣੇ ਜ਼ਮੀਨੀ ਪੱਧਰ ਤੋਂ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ।
ਹੁਣ ਕੱਢ ਲਓ ਆਪਦਾ।
ਹਾਂ, ਸਾਨੂੰ ਲੋੜ ਹੈ ਜੀ, ਤੁਸੀਂ ਆਪਣਾ ਕੱਢ ਲਓ।
ਸਰ,
ਇਹ ਕੀ ਗੱਲਾਂ ਕਰਦੇ ਨੇ?
सीएम साहब,
ਤੁਸੀਂ ਜ਼ਮੀਨ ਚੋਂ ਕੱਢ ਕੇ ਸਾਨੂੰ ਦਿਓਗੇ, ਤੁਸੀਂ ਜ਼ਮੀਨ ਕੱਢ ਕੇ ਆਪ ਦੇਣਾ ਚ ਲੈ ਲਓ।
सीएम साहब,
ਆਪਰੇਸ਼ਨ।
ऑपरेशन सिंदूर को सर आप कैसे देखते हैं?
ऑपरेशन सिंदूर को आप कैसे देखते हैं?
नहीं, बहुत अच्छा है। हम तो मुबारकबाद हमने दी है और फौज के साथ खड़ेंगे हम। पूरा सरकार नहीं, पूरे पंजाबी 90% कुर्बानियां इस देश को, इस तिरंगे को लहराने के लिए हमारी हैं। तो सामने भी हम ही खड़े होते हैं उनके। पहली गोली पंजाबियों के सीने में ही आती है। तो ऑपरेशन सिंदूर बड़ा अच्छा, उनके जो जितने भी आतंकवादियों के जो मुख्यालय थे या उनके ट्रेनिंग सेंटर थे, वो तबाह किए हैं। बहुत अच्छी बात है। लेकिन उन्होंने क्या किया, वो सिविल पे अटैक कर रहे हैं। हमारे गुरुद्वारा साहब में वहाँ गोला गिरा, 3, एक रागी, 2 ग्रंथी, पाठी सिंह शहीद हो गए। मतलब वो सिविल पे कर रहे हैं, हम उनके आतंकवादियों के ठिकानों पर कर रहे हैं, ठीक है ना। इवन हमने अभी उनकी फौज पर नहीं किया, आतंकवादियों के ठिकाने पर किया है। तो अगर वो मतलब बाज नहीं आएंगे तो हमारी फौज तैयार है और फौज के हौसले बढ़ाने के लिए हम तैयार हैं।
ਸੀਐਮ ਸਾਹਿਬ, ਜਿੱਥੇ ਤੁਸੀਂ ਪਾਣੀ ਦੀ ਆ ਜਿੱਥੇ ਤੁਸੀਂ ਪਾਈਪਾਂ।
ਸੀਐਮ ਸਾਹਿਬ, ਕਿਸੇ ਤਰ੍ਹਾਂ ਦਾ ਕੋਈ ਪੈਨਿਕ ਨਾ ਹੋਏ।